ਇਹ ਮਾਨਯੋਗ ਸ੍ਰੀ ਕਪਤਾਨ ਸ੍ਰੀ ਦੀਪਕ ਪਾਰਕ ਜੀ ਨਵੇਂ ਆਏ ਨੇ, ਉਹਨਾਂ ਵੱਲੋਂ ਹਦਾਇਤਾਂ ਮੁਤਾਬਕ ਇਹ ਨਾਕਾ ਲੱਗਾ।
15 ਅਗਸਤ ਦੇ ਮੱਦੇਨਜ਼ਰ Punjab ਪੁਲਿਸ ਵੱਲੋਂ Punjab ਦੇ ਵੱਖ-ਵੱਖ ਐਂਟਰੀ ਪੁਆਇੰਟਾਂ ਉੱਤੇ ਚੌਕਸੀ ਵਧਾ ਦਿੱਤੀ ਗਈ ਹੈ। ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਨਿਊ ਚੰਡੀਗੜ੍ਹ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸਬ ਡਿਵੀਜ਼ਨ ਖਰੜ 2 ਦੇ ਵੱਖ-ਵੱਖ ਥਾਣਿਆਂ ਦਾ ਸਾਂਝਾ ਨਾਕਾ ਲੱਗਿਆ, ਜਿਸ ਦੇ ਵਿੱਚ ਥਾਣਾ ਮੁੱਲਾਂਪੁਰ ਗਰੀਬਦਾਸ, ਨਵਾਂ ਗਰਾਉਂ, ਕੁਰਾਲੀ ਸਿਟੀ ਅਤੇ ਕੁਰਾਲੀ ਸਦਰ ਥਾਣੇ ਦੀਆਂ ਟੀਮਾਂ ਦੇ ਮੁਲਾਜ਼ਮ ਇਸ ਨਾਕੇ ਤੇ ਤਾਇਨਾਤ ਹਨ। ਇਸ ਨਾਕੇ ਦੌਰਾਨ ਜ਼ਿਆਦਾਤਰ ਡਰਿੰਕ ਐਂਡ ਡਰਾਈਵ ਦੇ ਚਲਾਨ ਕੀਤੇ ਗਏ। ਮੌਕੇ ਤੇ ਤਾਇਨਾਤ traffic incharge Mullanpur Garibdas ASI Jagir Singh, ASI Jagat Singh incharge traffic Kurali ਅਤੇ ਅਸ਼ੋਕ ਕੁਮਾਰ ਇੰਚਾਰਜ ਟ੍ਰੈਫਿਕ ਨਵਾਂ ਗਰਾਉਂ, ਉਹਨਾਂ ਤੋਂ ਜਾਣਦੇ ਹਾਂ ਮੌਜੂਦਾ ਹਾਲਾਤ, ਉਹਨਾਂ ਅੱਜ ਲਗਾਏ ਇਸ ਨਾਕੇ ਦੇ ਬਾਰੇ ਕੀ ਜਾਣਕਾਰੀ ਦਿੱਤੀ ਅਤੇ ਕਿੰਨੇ ਕੁ ਲੋਕਾਂ ਦੇ ਚਲਾਨ ਕੀਤੇ ਗਏ ਹਨ ਤੇ ਇਸ ਤੋਂ ਇਲਾਵਾ ਹੋਰ ਲੋਕਾਂ ਨੂੰ ਜਾਗਰੂਕ ਕਰਨ ਲਈ ਉਹਨਾਂ ਕੀ ਅਪੀਲ ਕੀਤੀ ਅਤੇ ਕੁਝ ਜਾਣਕਾਰੀ ਨਵੇਂ ਲਾਗੂ ਕੀਤੇ ਕਾਨੂੰਨਾਂ ਬਾਰੇ ਲੈਂਦੇ ਹਾਂ ਕਿ ਉਹਨਾਂ ਕੀ ਕਿਹਾ।
ਇਹ ਮਾਨਯੋਗ ਸ੍ਰੀ ਕਪਤਾਨ ਸ੍ਰੀ ਦੀਪਕ ਪਾਰਕ ਜੀ ਨਵੇਂ ਆਏ ਨੇ, ਉਹਨਾਂ ਵੱਲੋਂ ਹਦਾਇਤਾਂ ਮੁਤਾਬਕ ਇਹ ਨਾਕਾ ਲੱਗਿਆ ਸਾਡਾ ਇਹ।
ਛੋੜਨੀ ਨਹੀਂ ਹੈ।
ਕੋਈ ਗੱਲ ਨਹੀਂ, ਕੋਈ ਨਹੀਂ।
ਜਿੰਨੇ ਵੀ ਚੱਕਰ ਤੇ
नहीं सर, कोई एडमिट है, वो है ना, हमारा रिश्तेदार बीमार है।
ਚਲੋ, ਸਮਾਜ 'ਚ ਇੱਜ਼ਤ ਤੇ ਜਾਣਾ ਪੈਂਦਾ ਹੈ, ਪਰ ਇਹ ਸਾਨੂੰ ਤਾਂ ਤੁਹਾਡੀ ਜਾਨ ਮਾਲ ਦੀ
ਇਹ ਲੰਬੀ ਇੱਥੇ ਪਹਿਲੇ ਨਹੀਂ ਮੈਂ ਬੋਲੂੰਗਾ। ਇਹ ਚੱਲ ਲੰਬੀ ਮਾਰ, ਲੰਬੀ ਚੱਲ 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 ਚੱਲ, ਬਸ।
अरे जैसे बेस पे लाइट पड़ रही फ्रंट वाले।
दिखा दी, इधर दिखा दी।
ਜ਼ੀਰੋ ਹੈ ਜੀ।
ਜ਼ੀਰੋ ਹੈ।
ਜਾਓ ਜੀ।
आराम से जाना भाई।
ਤੁਸੀਂ ਹੈਲਮਟ ਲਿਆ ਸੀ?
ਹਾਂਜੀ।
ਹੈਲਮਟ ਲੈ ਕੇ
आराम से जाना।
ये निकलेगा रास्ता आगे जाम को?
हाँ जी, हाँ।
ये पीछे वाला निकलता है।
पीछे वाला?
ये पीछे वाला है।
पीछे से तीड़े वाला।
ਜਬ ਕਹੂੰਗਾ ਜਬ। ਮੂੰਹ ਇਹ ਚੱਲ, ਮੂੰਹ ਚ ਪਾ ਕੇ ਫੂਕ ਮਾਰ ਯਾਰ।
लंबी फूक मार।
ਚੱਲ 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 ਚੱਲ।
मारता ही नहीं फूक।
ਅੰਦਰ ਨੂੰ ਖਿੱਚੀ ਜਾਂਦਾ ਤੂੰ।
वो देख, उधर लाइव चल रहा है।
ਇਹਨੂੰ ਬਾਹਰ ਨੂੰ ਵਿੱਚ ਨੂੰ ਫੂਕ ਮਾਰ।
फिर कदे हॉस्पिटल तक कराना पाऊंगा तेनू।
ਚਲੋ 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 ਚਲੋ।
बीच में काट गया।
ਇਹ ਗੜਬੜ ਹੈਗੀ।
ਗੜਬੜ ਹੈਗੀ ਹੈ, ਆ ਜਾ।
हो गया, इधर दिखा दे।
ਇੱਕ ਮਿੰਟ।
ਦਿਖਾਇਓ ਕਿ
ਇਹ ਦੇਖੋ, 74.1 ਆਈ ਹੈ ਜੀ, 30 ml ਤੱਕ ਮਾਫ ਆ ਜੀ।
ਠੀਕ ਹੈ ਜੀ।
ਇਹਦੀ 74.1 ਆਈ ਹੈ। ਹੁਣ ਇਹ ਜਿੱਦਾਂ ਕੋਈ ਬੰਦਾ ਬੁਲਾਊਂਗਾ, ਫਿਰ ਤਾਂ ਉਹਦੇ ਹੈਂਡ ਓਵਰ ਮੋਟਰਸਾਈਕਲ ਕਰ ਦਾਂਗੇ, ਨਹੀਂ ਇਹ ਇੰਪਾਊਂਡ ਕੀਤਾ ਜਾਏਗਾ।
ਠੀਕ ਹੈ, ਵੀ ਮਤਲਬ ਤੁਹਾਡਾ ਕਹਿਣ ਦਾ ਵੀ ਚਲਾ ਕੇ ਕੋਈ ਹੋਰ ਲਿਜਾਣੇ ਵਾਲਾ ਹੋਊਗਾ?
ਹਾਂ, ਹੋਰ ਲੈਣਾ ਉਹ ਫਿਰ ਆਪਾਂ
ਤਾਂ ਇਹਨੂੰ ਦੇ ਸਕਦੇ, ਇਹਦੇ ਬਾਕੀ ਡਾਕੂਮੈਂਟ ਵੀ ਚੈੱਕ ਕੀਤੇ ਜਾਣਗੇ?
ਦੂਜੇ ਕੇ ਹਵਾਲੇ। ਹਾਂ ਯਾਰ,
ਡਾਕੂਮੈਂਟ ਵੀ ਚੈੱਕ ਕੀਤੇ ਜਾਣਗੇ। ਡਾਕੂਮੈਂਟ ਕੋਈ ਹੋਏ ਤਾਂ ਤੇ ਲੈ ਕੇ ਫਿਰ ਕਿਸੇ ਹੋਰ ਦੇ ਹਵਾਲੇ ਕਰਕੇ ਇਹਨੂੰ ਹੈਂਡਓਵਰ ਕਰ ਦਾਂਗੇ ਮੋਟਰਸਾਈਕਲ, ਨਹੀਂ ਤੇ ਇਹ ਬੌਂਡ ਕੀਤਾ ਜਾਏਗਾ। ਮੇਨ ਰੀਜ਼ਨ ਇਹ ਹੈ ਵੀ ਦੇਖੋ, ਸਰਕਾਰ ਦਾ ਵੀ ਵੱਧ ਤੋਂ ਵੱਧ ਇਹਨਾਂ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨੀ ਆ, ਪਬਲਿਕ ਨੂੰ ਆਪਣਾ ਫਿਕਰ ਨਹੀਂ ਹੈਗਾ, ਠੀਕ ਆ। ਦਾਰੂ ਪੀ ਕੇ ਆਪ ਆਪਣੇ ਸੱਟ ਲਵਾ ਸਕਦੇ ਆ ਤੇ ਪਬਲਿਕ ਦੇ ਮਾਰ ਸਕਦੇ ਆ।
ਠੀਕ ਹੈ।
ਇਸ ਕਰਕੇ ਸਾਡੇ ਨਵੇਂ ਸੀਨੀਅਰ ਪੁਲਿਸ ਕਪਤਾਨ ਆਏ ਨੇ ਸ੍ਰੀ ਦੀਪ ਪਾਰਕ ਜੀ।
ਹਾਂਜੀ।
ਉਹਨੇ ਬਹੁਤ ਜ਼ਿਆਦਾ ਸਖਤ ਹਦਾਇਤਾਂ ਨੇ, ਦਾਰੂ ਵਾਲਾ ਤੇ ਟ੍ਰਿਪਲ ਰਾਈਡ ਤੇ ਜਿਹੜਾ ਰੈੱਡ ਰੈੱਡ ਜੰਪ ਕਰਦਾ ਆ, ਇਹ ਤਾਂ ਬਿਲਕੁਲ ਹੀ ਸਪੇਅਰ ਨਹੀਂ ਕਰਨੇ ਜੀ।
ਇਸ ਜਗ੍ਹਾ ਤੇ ਕਿਸ ਪਰਪਸ ਦੇ ਨਾਲ ਲਗਾਇਆ ਗਿਆ ਨਾਕਾ? ਕਿਉਂਕਿ ਚੰਡੀਗੜ੍ਹ ਦੀ
ਇਹ ਸਰ ਬਾਰਡਰ ਹੈ ਚੰਡੀਗੜ੍ਹ ਦਾ, ਨਾਲੇ Punjab ਦਾ, ਆਪਣਾ ਮੁੱਲਾਂਪੁਰ ਥਾਣੇ ਦਾ।
ਠੀਕ ਹੈ ਜੀ।
ਇਸ ਕਰਕੇ ਨਾਕੇ ਇਧਰ ਜ਼ਿਆਦਾ ਡਰਿੰਕ ਵਾਲੇ ਪੈਸੇਂਜਰ ਨਿਕਲਦੇ ਹੈ ਇਧਰ।
ਤੇ ਜ਼ਿਆਦਾਤਰ ਕਿਹੜੇ ਚਲਾਨ ਕੀਤੇ ਗਏ ਜਗੀਰ ਸਿੰਘ ਜੀ? ਮਤਲਬ
ਜ਼ਿਆਦਾਤਰ ਇੱਥੇ ਵੈਸੇ ਤਾਂ ਅਸੀਂ ਹੈਲਮਟ ਤੇ ਜ਼ਿਆਦਾਤਰ ਜਿਹੜੇ ਅੱਜ ਦਾ ਆਪਣਾ ਮੇਨ ਪਰਪਸ ਸੀ ਉਹ ਡਰਿੰਕਿੰਗ ਡਰਾਈਵ ਦੇ ਚਲਾਨ ਕੀਤੇ ਆਪਾਂ। ਹੁਣ ਤੱਕ ਅਸੀਂ ਚਾਰ ਚਲਾਨ ਕਰ ਚੁੱਕੇ ਹਾਂ ਜੀ।
ਠੀਕ ਹੈ ਜੀ।
ਠੀਕ ਹੈ ਜੀ। ਤੇ ਇੱਕ ਕਾਮਨ ਨਾਕਾ ਲੱਗੇ ਜੀ, ਠੀਕ ਹੈ ਜੀ। ਇਕੱਠੀ ਸ਼ਾਮ ਨੂੰ ਚਲਾਨ ਪੜਾਏ ਜਾਣਗੇ ਰਾਤ ਨੂੰ।
ਕਿਹੜੇ ਕਿਹੜੇ ਥਾਣੇ ਤੋਂ ਮੁਲਾਜ਼ਮ ਪਹੁੰਚੇ ਨੇ ਇੱਥੇ?
ਇਹਦੇ ਵਿੱਚ ਜੀ ਆਪਣਾ ਟ੍ਰੈਫਿਕ ਇੰਚਾਰਜ ਜੀ ਕੁਰਾਲੀ ਤੋਂ ਸ਼੍ਰੀ ਜਗਤ ਰਾਮ ਜੀ ਤੇ ਟ੍ਰੈਫਿਕ ਇੰਚਾਰਜ ਨਵਾਂ ਗਰਾਉਂ ਸ਼੍ਰੀ ਅਸ਼ੋਕ ਕੁਮਾਰ ਜੀ ਤੇ ਟ੍ਰੈਫਿਕ ਇੰਚਾਰਜ ਮੁੱਲਾਂਪੁਰ ਤੋਂ ਮੈਂ ਹਾਂ ਜੀ। ਬਾਕੀ ਸਾਡੇ ਆਪਣੇ SHO ਬਹੁਤ ਹੀ ਸਤਿਕਾਰਯੋਗ ਸਤਿੰਦਰ ਸਿੰਘ ਜੀ ਵੀ ਸਾਡੇ ਨਾਲ ਹਾਜ਼ਰ ਨੇ ਜੀ।
ਉਹ ਵੀ ਪਹੁੰਚੇ। ਠੀਕ ਹੈ ਜੀ।
ਉਹ ਵੀ ਨਾਲ ਹੋ ਕੇ ਚਲਾਨ ਕਰ ਰਹੇ, ਸਾਡੀ ਪੂਰੀ ਹੈਲਪ ਕਰ ਰਹੇ ਨੇ।
ਤੇ ਹੁਣ ਤੱਕ ਕਿੰਨੇ ਕੁ ਚਲਾਨ ਕਰ ਦਿੱਤੇ ਨੇ ਤੇ ਕੀ ਹਦਾਇਤਾਂ ਜਾਰੀ ਕੀਤੀਆਂ ਨੇ?
ਹੁਣ ਤੱਕ ਅਸੀਂ ਸੱਤ ਅੱਠ ਚਲਾਨ ਕਰ ਚੁੱਕੇ ਹਾਂ। ਡਰਿੰਕ ਡਰਾਈਵ ਦਾ ਚਾਰ ਹੀ ਚਲਾਨ ਕੀਤੇ ਨੇ, ਬਾਕੀ ਹੈਲਮਟਾਂ ਦੇ ਜੇ ਕੋਈ ਟ੍ਰਿਪਲ ਰਾਈਡ ਉਹ ਚਲਾਨ ਕੀਤੇ ਨੇ।
ਠੀਕ ਹੈ ਜੀ।
ਤੇ ਨਾਲ ਨਾਲ ਆਪਾਂ ਲੋਕਾਂ ਨੂੰ ਅਵੇਅਰ ਵੀ ਕਰ ਰਹੇ, ਇੱਕ ਨਵਾਂ ਕਾਨੂੰਨ ਲਾਗੂ ਹੋ ਗਿਆ ਜਿਹੜਾ, ਠੀਕ ਹੈ ਜੀ, ਤੇ ਅੰਡਰਏਜ ਵਾਲਾ, ਉਹਦੇ ਬਾਰੇ ਵੀ ਆਪਾਂ ਲੋਕਾਂ ਨੂੰ, ਪਬਲਿਕ ਨੂੰ ਜਾਗਰੂਕ ਕਰ ਰਹੇ ਹਾਂ।
ਜਿਸ ਤਰ੍ਹਾਂ ਜਿਹੜੇ ਨਵੇਂ ਕਾਨੂੰਨ ਆਏ ਸੀ, ਉਹਦੇ ਵਿੱਚ ਥੋੜ੍ਹੀ ਜਿਹੀ ਛੋਟ ਦਿੱਤੀ ਗਈ ਸੀ, ਅੱਗੇ ਦਿਨ ਵੀ ਵਧਾਏ ਗਏ ਸੀ, ਉਹਦੇ ਬਾਰੇ ਕੋਈ ਹੈ ਜਾਣਕਾਰੀ ਜੀ?
ਹਾਂਜੀ, ਉਹਦੇ ਵਿੱਚ ਇਸ ਤਰ੍ਹਾਂ ਹੈ ਜੀ ਸੁਨਾਮ ਜੀ, ਆਪਣੇ ਜਿਹੜੇ ਸਮਾਜ ਸੇਵੀ ਆ ਜਾਂ ਮਾਪੇ ਪੇਰੈਂਟ ਨੇ ਜਾਂ ਸਕੂਲਾਂ ਕਾਲਜਾਂ ਦੇ ਪ੍ਰਿੰਸੀਪਲ ਨੇ, ਠੀਕ ਹੈ, ਹੋਰ ਮੋਹਤਬਰ ਪਤਵੰਤੇ ਸੱਜਣ ਨੇ, ਉਹਨਾਂ ਨੇ ਮਾਨਯੋਗ ਸਾਡੇ ADGP ਸਾਹਿਬ ਸ਼੍ਰੀ ਏਐਸ ਰਾਏ ਨੇ ਜੀ, ਟ੍ਰੈਫਿਕ ਐਂਡ ਸੜਕ ਸੁਰੱਖਿਆ ਫੋਰਸ ਦੇ ADGP, ਉਹਨਾਂ ਨੂੰ ਬੇਨਤੀ ਕੀਤੀ ਵੀ ਥੋੜ੍ਹਾ ਸਮਾਂ ਹੋਰ ਵਧਾਇਆ ਜਾਵੇ, ਲੋਕਾਂ ਨੂੰ ਵੱਧ ਤੋਂ ਵੱਧ ਅਵੇਅਰ ਕੀਤਾ ਜਾਵੇ ਕਿ ਇਹਦੇ ਵਿੱਚ ਫਾਈਨ ਬਹੁਤ ਆ। ਠੀਕ ਹੈ, ਇਹਦੇ ਵਿੱਚ ਧਾਰਾ 199 ਏ ਤੇ 199 ਬੀ ਦੇ ਤਹਿਤ, ਠੀਕ ਹੈ ਜੀ, ਤੇ 25,000 ਰੁਪਏ ਦਾ ਜੁਰਮਾਨਾ ਤੇ 3 ਸਾਲ ਦਾ ਪਰਚਾ ਆ, FIR lodge ਹੋਣੀ ਹੈ। ਅਗਰ ਪੇਰੈਂਟ ਦਾ ਮੋਟਰਸਾਈਕਲ ਲੈ ਕੇ ਜਾਊਗਾ ਤਾਂ ਉਹ 'ਤੇ ਹੋਊ, ਅਗਰ ਕਿਸੇ ਹੋਰ ਦਾ ਮੰਗ ਕੇ ਲੈ ਕੇ ਜਾਂਦੇ ਆ, ਜਿਹੜਾ ਵੀ ਉਹ ਓਨਰ ਹੋਊਗਾ ਉਹਦੇ ਉੱਤੇ ਪਰਚਾ ਹੋਊਗਾ। ਅਗਰ ਸਕੂਲ ਦੇ ਵਿੱਚ ਲੈ ਕੇ ਆਉਂਦਾ ਤਾਂ ਤੇ ਸਕੂਲ ਦੇ ਜਿਹੜਾ ਸਟਾਫ ਦੇ ਖਿਲਾਫ ਵੀ ਐਕਸ਼ਨ ਲਿਆ ਜਾ ਸਕਦਾ।
ਜਗਤ ਰਾਮ ਜੀ, ਕੁਰਾਲੀ ਦੇ ਕੀ ਹਾਲਾਤ ਨੇ? ਕੁਰਾਲੀ ਦੇ ਜੇ ਆਪਾਂ ਗੱਲ ਕਰੀਏ, ਲਾਈਟਾਂ ਤੇ ਜ਼ਿਆਦਾਤਰ ਦਿੱਕਤ ਆਉਂਦੀ ਹੈ ਉੱਥੇ, ਕਿਸ ਤਰ੍ਹਾਂ ਦੇ ਤੁਸੀਂ ਕਾਬੂ ਕਰਦੇ ਨੇ ਹਾਲਾਤ?
ਉੱਥੇ ਸਰ ਚਾਰੋਂ ਪਾਸੇ ਕੱਲ੍ਹ ਵੀ ਅਸੀਂ ਸਿਟੀ SHO ਸਾਹਿਬ ਸੀਗੇ, ਸਦਰ SHO ਸਾਹਿਬ ਸੀਗੇ ਤੇ ਡਿਪਟੀ ਸਾਹਿਬ ਵੀ ਸੀਗੇ, ਜੁਆਇੰਟ ਨਾਕਾ ਸੀਗਾ ਕੱਲ੍ਹ। ਇਸੀ ਕਰਕੇ ਸਖਤਾਈ ਵਧਾਈ ਨੇ ਸਰ, ਉਧਰ ਠੀਕ ਹੈ ਸਰ।
ਨਹੀਂ, ਉਹ ਜੇ ਆਪਾਂ ਪਿੰਡ ਕੁਰਾਲੀ ਸ਼ਹਿਰ ਦੀ ਗੱਲ ਕਰੀਏ ਤਾਂ ਐਂਟਰੀ ਪੁਆਇੰਟਾਂ ਤੇ ਨਾਕੇ ਲਾਏ ਜਾਂਦੇ ਨੇ ਜਾਂ ਲਾਈਟਾਂ ਤੇ ਲਗਾਏ ਜਾਂਦੇ ਨੇ?
ਲਾਈਟਾਂ ਤੇ ਵੀ ਲਗਾते थे ਸਰ, ਚਾਹੇ ਇੰਟਰਨੈਟ ਨਾਕੇ ਐਸਐਚਓ ਸਾਹਿਬ हैं, ਮੰਗਾ ਲੈ ਕੇ ਫੋਰਸ ਚੱਲ ਜਾਂਦੇ हैं ਸਰ, ਲਗਾ ਦਿੰਦੇ ਉੱਥੇ ਵੀ।
ਕੱਲ ਜਿਹੜੀ ਰਾਤੀ ਵੀ ਸੁਣਨ ਚ ਆਇਆ, ਚੈਕਿੰਗ ਕੀਤੀ ਗਈ ਆ, ਕੁਰਾਲੀ ਸਦਰ ਤੇ ਸਿਟੀ ਵੱਲੋਂ ਕਿੰਨੇ ਚਲਾਨ ਕੀਤੇ ਗਏ ਨੇ ਤੇ ਕੀ ਮਤਲਬ ਕਿਸੇ ਦੀ ਗੱਡੀ ਵਗੈਰਾ ਵੀ ਬਾਉਂਡ ਕੀਤੀ ਗਈ ਹੈ?
ਹਾਂ, ਗੱਡੀਆਂ, ਦੋ ਗੱਡੀਆਂ ਬੌਂਡ ਕੀਤੀ ਸਰ ਤੇ ਸੱਤ ਚਲਾਨ ਕੀਤੇ ਸੀਗੇ ਸਰ, ਡਰਿੰਕ ਕੇ ਦੋ ਚਲਾਨ ਸੀਗੇ।
ਠੀਕ ਹੈ ਜੀ। ਕੋਈ ਹਦਾਇਤ ਜਾਰੀ ਕਰਨਾ ਚਾਹੋਗੇ 15 ਅਗਸਤ ਦੇ ਮੱਦੇਨਜ਼ਰ?
15 अगस्त सर, ये देश का सबसे बड़ा त्यौहार ही है। ये पूरे धूमधाम से मनाया जाता है इंडिया में और हम यही अपील करेंगे सभी, कोई इसमें ड्रिंक ना करे, ਨਾਲ हुल्लड़बाजी ना करे। ये अपना देश का सबसे बड़ा त्यौहार है, इसको धूमधाम से मनाएं।
ਔਰ ਆਪਣਾ ਭਾਈਚਾਰਾ ਬਣਾ ਕੇ
भाईचारा बना के रखें।
ਕੋਈ ਇਸ ਤਰ੍ਹਾਂ ਆਪਣਾ ਦੇਸ਼ ਆਜ਼ਾਦ ਹੋਇਆ ਜੀ।
जय हिंद।
ਜੈ ਹਿੰਦ।
ਬਾਬਾ ਜੀ, ਆਇਓ ਮਾੜਾ ਜਿਹਾ।
ਹੁਣ ਇਹਦਾ ਚਲਾਨ ਕਾਹਦਾ ਕਰਿਆ ਜੀ?
ਸਰ, ਡਰਿੰਕਿੰਗ ਦਾ ਜੀ।
ਅੱਛਾ ਜੀ, ਡਰਿੰਕਿੰਗ ਦਾ ਚਲਾਨ ਕੀਤਾ ਹੈ। ਤੇ ਵਹੀਕਲ ਫਿਰ ਹੁਣ ਇਹਦਾ ਕੋਈ ਹੋਰ ਲੈ ਕੇ ਜਾਊਗਾ?
ਹਾਂਜੀ, ਫੋਨ ਕੀਤਾ ਜੇ।
ਜੇ ਕੋਈ ਆ ਗਿਆ।
ਨਹੀਂ, ਫੋਨ।
ਠੀਕ ਹੈ।
ਬੇਟਾ, ਕੋਈ ਗੱਲ ਨਹੀਂ ਬੇਟਾ, ਦੇਖੋ।
क्या ਨਾਮ ਹੈ ਤੇਰਾ? ਤੁਹਾਡਾ ਬਾਬੂ ਜੀ ਕੀ ਨਾਮ ਹੈ?
ਉਹ ਅਸ਼ੋਕ ਕੁਮਾਰ ਜੀ, ਕਿਸ ਚੀਜ਼ ਦਾ ਚਲਾਨ ਕੀਤਾ ਗਿਆ ਜੀ ਇਹ?
ਇਹ ਸਰ ਦਾਰੂ ਹੈ, ਡਰਿੰਕ ਐਂਡ ਡਰਾਈਵ ਹੈ ਜੀ।
ਕਿੰਨੇ ਪਰਸੈਂਟ ਦਿਖਾਓਗੇ ਜਰਾ?
ਕਿੰਨੇ ਪਰਸੈਂਟ ਆਈ ਸੀ ਜੀ? 244% ਆਈ ਸੀਗੀ ਜੀ।
ਠੀਕ ਹੈ ਜੀ।
ਜਿਸ 'ਚ ਆਪਾਂ ਇਹਦੇ ਕਿਸੇ ਰਿਸ਼ਤੇਦਾਰ ਨੂੰ ਬੁਲਾ ਕੇ ਗੱਡੀ ਦੇ ਹੈਂਡਓਵਰ ਕਰ ਦਾਂਗੇ।
ਠੀਕ ਹੈ।
ਅਗਰ ਕੋਈ ਨਹੀਂ ਆਂਦਾ, ਆਪਾਂ ਇਹਨੂੰ ਇੰਪਾਊਂਡ ਕਰ ਦਾਂਗੇ।
ਗੱਡੀ ਜ਼ਬਤ ਕੀਤੀ ਜਾਊਗੀ?
ਬਿਲਕੁਲ ਜੀ, ਬਿਲਕੁਲ, ਅਗਰ ਕੋਈ ਨਹੀਂ ਆਂਦਾ।
ਅੱਛਾ।
ਅਗਰ ਕੋਈ ਆ ਗਿਆ ਤਾਂ ਇਹਨੂੰ ਆਪਾਂ ਗੱਡੀ ਯਾਨੀ ਕਿ ਉਹ ਤੋਂ ਲਿਖਵਾ ਕੇ ਉਹਦੇ ਹੈਂਡਓਵਰ ਕਰ ਦਾਂਗੇ, ਬਿਲਕੁਲ, ਜੇ ਸੋਫੀ ਬੰਦਾ ਆਇਆ ਤਾਂ।
ਉਹ ਵੀ ਸੋਫੀ ਹੋਇਆ ਤਾਂ?
ਉਹ ਸੋਫੀ ਹੋਇਆ ਤਾਂ।
ਠੀਕ ਹੈ। ਤੇ 15 ਅਗਸਤ ਦੇ ਮੱਦੇਨਜ਼ਰ ਨਵੇਂ ਗਰਾਉਂ ਦੇ ਵਿੱਚ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਨੇ?
ਨਵੇਂ ਗਰਾਊਂਡ 'ਚ ਸਰ ਇੱਦਾਂ ਹੈ ਕਿ ਇੱਕ ਤਾਂ ਜਿਹੜਾ ਭਾਟੀਆ ਸਟਰੀਟ ਕੋਲ ਆ, ਉੱਥੇ ਬਹੁਤ ਜ਼ਿਆਦਾ ਜਾਮ ਲੱਗ ਰਿਹਾ ਹੈ। ਇੱਕ ਤਾਂ ਆਪਾਂ ਸਵੇਰੇ 8 ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ ਉੱਥੇ ਸਾਰਾ ਜਾਮ ਖੁਲਾਈਦਾ। ਉੱਥੇ ਹੋ ਗਿਆ, ਟੈਂਕੀ ਕੋਲ ਹੋ ਗਿਆ, ਇੱਕ ਕਾਂਸਲ ਮੋੜ ਤੇ ਹੋ ਗਿਆ, ਬਹੁਤ ਜ਼ਿਆਦਾ ਜਾਮ ਲੱਗ ਰਿਹਾ ਹੈ। ਸਾਡੇ ਕੋਲ ਮੁੰਡੇ ਮੇਰੇ ਕੋਲ ਦੋ ਹੈ।
ਠੀਕ ਹੈ ਜੀ।
ਇੱਕ ਕੁੜੀ ਹੈ, ਇੱਕ ਮੁੰਡਾ ਹੈ, ਯਾਨੀ ਕਿ ਟੋਟਲ ਅਸੀਂ ਤਿੰਨ ਜਣੇ ਹੈਗੇ, ਪਰ ਬਹੁਤ ਹੀ ਉੱਥੇ ਮੁਸ਼ਕਲਾਂ ਆ ਰਹੀਆਂ, ਲੇਕਿਨ ਕੋਈ ਗੱਲ ਨਹੀਂ, ਆਪਾਂ ਕਰ ਰਹੇ, ਹੱਲ ਕਰ ਰਹੇ ਮੁਸ਼ਕਲਾਂ।
15 ਅਗਸਤ ਤੇ ਮਤਲਬ ਜਿਹੜਾ ਸਭ ਤੋਂ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਸਰ ਉੱਥੇ ਸਿਰਫ ਰੇਹੜੀਆਂ ਵਾਲੇ ਦੀ ਆ ਰਹੀ ਸਾਨੂੰ, ਹੋਰ ਕੋਈ ਪਰੇਸ਼ਾਨੀ ਸਾਨੂੰ ਕੋਈ ਨਹੀਂ ਹੈ। ਰੇਹੜੀਆਂ ਵਾਲੇ ਜਿੱਦਾਂ ਮੰਨ ਲਓ ਆਹ ਗੱਡੀ ਖੜੀ ਹੈ, ਇੱਥੇ ਰੇਹੜੀ ਲੱਗ ਗਈ, ਉਹਦੇ ਨਾਲ ਇੱਕ ਹੋਰ ਗੱਡੀ ਲੱਗ ਗਈ, ਰਸਤਾ ਬੰਦ ਹੋ ਜਾਂਦਾ, ਇਸ ਕਰਕੇ ਸਾਨੂੰ ਖੁਲਾਉਣਾ ਪੈਂਦਾ ਉਹ ਰਸਤਾ।
ਠੀਕ ਹੈ। ਕੋਈ ਅਪੀਲ ਕਰਨੀ ਚਾਹੋਗੇ?
ਅਸੀਂ ਤਾਂ ਇਹ ਕਹਿੰਦੇ ਵੀ ਐਮਸੀ ਵਾਲੇ ਸਾਡੇ ਨਾਲ ਥੋੜ੍ਹਾ ਬਹੁਤਾ ਸਾਥ ਦੇਣ ਤੇ ਸਾਡੇ ਨਾਲ ਜਾਣ, ਰੇਹੜੀਆਂ ਵਾਲੇ ਨੂੰ ਚੁਕਾਉਣ ਥੋੜ੍ਹਾ ਬਹੁਤਾ, ਕਿਉਂਕਿ ਅਸੀਂ ਮੁਲਾਜ਼ਮ ਵੀ ਕਿੰਨਾ ਕੁ ਕਰ ਸਕਦੇ।
ਤੁਸੀਂ ਕਦੇ ਗੱਲ ਕੀਤੀ ਹੈ ਨਗਰ ਕੌਂਸਲ ਨਾਲ?
ਐਮਸੀ ਵਾਲਿਆਂ ਨੇ ਪਹਿਲਾਂ ਚੁਕਾਈਆਂ ਰੇਹੜੀਆਂ, ਇਹੋ ਜਿਹੀ ਕੋਈ ਗੱਲ ਨਹੀਂ, ਬਹੁਤ ਜ਼ਿਆਦਾ ਚੱਕੀਆਂ ਉਹਨਾਂ ਰੇਹੜੀਆਂ।
ਠੀਕ ਹੈ।
ਲੇਕਿਨ ਹੁਣ ਹਜੇ ਥੋੜ੍ਹਾ ਸ਼ਾਂਤ ਬੈਠੇ ਆ ਉਹ। ਇਹ ਤਾਂ ਈਓ ਸਾਹਿਬ ਬਦਲੇ, ਨਵੇਂ ਈਓ ਆਏ ਕੋਈ, ਉਹਦਾ ਨਾਮ ਮੈਨੂੰ ਹਜੇ ਨਹੀਂ ਇੰਨਾ ਕਲੀਅਰ। ਉਹ ਸਾਡਾ ਸਾਥ ਦੇ ਦੇਣ, ਅਸੀਂ ਰੇਹੜੀਆਂ ਬਿਲਕੁਲ ਹੀ ਸਾਫ਼ ਕਰਾ ਦਾਂਗੇ, ਬਾਜ਼ਾਰ ਵੀ ਕਲੀਅਰ ਕਰਾ ਦਾਂਗੇ।
ਜਗਤ ਰਾਮ ਜੀ, ਇੱਥੇ ਗੱਲ ਕੀਤੀ ਜਾਵੇ ਕੋਈ ਅੰਡਰਏਜ ਦਾ ਵੀ ਕੋਈ ਦੇਖ ਮਾਮਲਾ ਆਇਆ ਕੋਈ ਇਸ ਤਰ੍ਹਾਂ ਦਾ?
ਅੰਡਰਏਜ ਦਾ ਸਰ ਅਸੀਂ ਸਮਝਾਉਂਦੇ ਹਾਂ।
ਠੀਕ ਹੈ।
20 तारीख का टाइम ਦਿੱਤਾ जी 15 अगस्त करके अफसरों ने, मानयोग डीजीपी साहब ने उस टाइम पे यही निर्णय लिया, 15 अगस्त का एक त्यौहार अपने देश में मनाया जाता है, इस करके और 20 दिन बढ़ाते हैं सर।
ਸਕੂਲਾਂ ਦੇ ਵਿੱਚ ਵੀ ਕੋਈ ਸੈਮੀਨਾਰ ਵਗੈਰਾ?
हाँ, ਸੈਮੀਨਾਰ।
ਜਾਗਰੂਕ ਕਰਨ?
ਕੁਰਾਲੀ ਦੋਨੋਂ ਸਕੂਲਾਂ ਤੇ ਲਾਇਆ, ਡੀਏਵੀ ਤੇ ਵੀ ਨਾਲ ਹੀ ਬ੍ਰਿਕਫੀਲਡ ਫੀਲਡ।
ਬਰੁੱਕਫੀਲਡ, ਹਾਂਜੀ।
हाँ, उसमें भी ਤੇ ਆਪਣੇ ਐਜੂਕੇਸ਼ਨ ਸੈੱਲ ਦੇ ਇੰਚਾਰਜ ਹੈ, ਉਹ ਸਾਰੇ ਸਕੂਲਾਂ ਤੇ ਜਾ ਰਹੇ हैं ਸਰ।
ਠੀਕ ਹੈ ਜੀ।
ਜਨਕਰਾਜ ਜੀ ਔਰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਪੂਰੇ ਹੁਕਮ ਨੇ ਸਰ, ਪੂਰੇ जैसे ड्रिंक एंड ड्राइव उनके इनके चलान ਵਾਧੂ ਤੋਂ ਵਾਧੂ ਕਰਨੇ ਨੇ ਸਰ। ਐਸਪੀ ਟ੍ਰੈਫਿਕ ਸਾਹਿਬ ਤੇ ਡੀਐਸਪੀ ਟ੍ਰੈਫਿਕ ਸਾਹਿਬ ਵੱਲੋਂ ਪੂਰੇ ਆਦੇਸ਼ ਨੇ, ਡਰਿੰਕ ਕੇ ਚਲਾਨ ਵਾਧੂ ਤੋਂ ਵਾਧੂ ਕਰਨੇ ਸਰ।
ਠੀਕ ਹੈ ਜੀ।
ਬਹੁਤ ਤੁਸੀਂ ਗੰਦ ਪਾਇਆ ਟੋਲ ਪਲਾਜ਼ੇ ਵਾਲੇ।
ਹੈ।
ਚੈੱਕ ਕਰਾ ਦਿਓ, ਭੇਜ ਦਿਓ, ਦਿਖਾਓ, ਚੈੱਕ ਕਰਾ।
ਇਹ ਫਿਰ ਡਰਿੰਕ ਐਂਡ ਡਰਾਈਵ we check ਕੀਤਾ ਜਾ ਰਿਹਾ ਜੀ ਇਹਨਾਂ ਦਾ?
ਹਾਂਜੀ, ਦਾਰੂ ਦਾ ਵੀ ਟ੍ਰਿਪ, ਹਾਂ, ਉਹ ਚੈਕਿੰਗ ਕਰ ਰਹੇ ਦਾਰੂ ਦੇ, ਡਰਿੰਕ ਐਂਡ ਡਰਾਈਵ।
ਇਹਨਾਂ ਦਾ ਮੁੰਡਿਆਂ ਦਾ ਕੀਤਾ?
ਇਹਨੇ ਤਾਂ ਹੈ ਨਹੀਂ, ਆਈ ਨਹੀਂ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਬਿਨਾਂ ਹੈਲਮਟ ਤੋਂ ਨਾ ਅਸੀਂ ਕਾਰਵਾਈ ਕਰਾਂਗੇ। ਜਿਹੜੇ ਬਿਨਾਂ ਹੈਲਮਟ ਟ੍ਰਿਪਲਿੰਗ ਦਾ ਆਉਂਦੇ ਆ, ਪੇਪਰ ਦੇ ਅਸੀਂ ਆਨਲਾਈਨ ਤੇ ਚਲਾਨ ਕਰ ਲੈਣਾ ਤੇ ਈ ਚਲਾਨ ਤੇ।
ਠੀਕ ਹੈ। ਠੀਕ ਹੈ।
ਓਏ, ਸਰਕਾਰੀ ਇਹ ਕੌਣ ਹੈ? ਆ ਦੇਖੋ ਜੀ, ਨੰਬਰ ਪਲੇਟ ਦੀ ਇਹ ਕਿਵੇਂ ਮੋੜ ਰਿਹਾ ਹੈ। ਨੰਬਰ ਪਲੇਟ ਡਾਕੂਮੈਂਟ ਦੇ ਪਿੱਛੇ ਦੂਜੀ ਹੈ। ਉਹ ਸਰਕਾਰੀ ਹੈ, ਇਹ ਦੂਜੀ ਜੁਗਾੜ ਬਣਾ ਰੱਖਿਆ, ਕਿਵੇਂ ਮੋੜ ਰੱਖਿਆ।
ਇਹਦਾ ਫਿਰ ਇਹਦਾ ਚਲਾਨ ਕੀ ਕੀਤਾ ਜਾਊਗਾ ਜੀ?
ਚਲਾਨ ਨੰਬਰ ਪਲੇਟ ਦਾ ਹੋਗਾ ਜੀ ਇਹਦਾ।
ਉਹ ਲਾਇਸੈਂਸ ਨੰਬਰ ਵੀ ਆਇਆ।
ਕਿੰਨੇ ਦਾ ਚਲਾਨ ਹੈ ਜੀ ਇਹਦਾ ਜੇ?
ਸਰ, ਜੁਰਮਾਨਾ ਆਰਟੀਓ ਸਾਹਿਬ ਇਹ ਲਗਾਉਂਦੇ हैं।
ਠੀਕ ਹੈ।
और भी वो डॉक्यूमेंट सारे चेक करते हैं, अगर तुमसे घट बढ़ पाओ फिर उधर आना तो लगा देंगे आरटीओ साहब। नुकसान हो जाना तेन फोन करके मंगा ले। ओरिजिनल हो, कॉपी कापी ना हो।
ਚੈੱਕ ਕਰ ਲਓ ਮਾੜੀ ਗੱਡੀ ਚੈੱਕ ਕਰ ਲਿਓ।
ਮੰਗਾ ਲਿਆ? ਕਿੰਨੀ ਦੇਰ ਮਾਰਿਆ? ਵਿਅਕਤੀ ਮੰਗਾ ਲਿਆ ਨਹੀਂ ਬੇਟੇ, ਨੁਕਸਾਨ ਵੱਡਾ ਹੋ ਜਾਣਾ ਤੈਨੂੰ, ਮਿਲਣੀ ਨਹੀਂ ਹੈ, ਮਿਲਣੀ ਨਹੀਂ, ਨਹੀਂ ਤਾਂ।
ਬੇਟਾ, ਏਦਾਂ ਮੇਰੀ ਗੱਲ ਸੁਣ, ਇਹ 'ਚ ਲੰਬੀ ਫੂਕ ਮਾਰਨੀ ਹੈ। ਮੂੰਹ 'ਚ ਪਾ ਲੈ, ਨਵੀਂ ਲਾਈ ਹੈ। ਜੇ ਤੈਨੂੰ ਫਿਰ ਯਕੀਨ ਨਹੀਂ ਹੈ ਤਾਂ ਹੋਰ ਲੈ ਲੈ। ਨਾ ਨਾ, ਲੋੜ ਨਹੀਂ ਹੈ, ਆ ਲੈ, ਆ ਦੇ।
ਇਹ ਫਿਰ ਅਸ਼ੋਕ ਕੁਮਾਰ ਜੀ, ਹਰੇਕ ਵਾਰੀ ਚੇਂਜ ਕਰਦੇ ਹੋ?
ਬਿਲਕੁਲ ਸਰ, ਬਿਲਕੁਲ ਜੀ।
ਠੀਕ ਹੈ।
ਕਿਸੇ ਨੂੰ ਇਨਫੈਕਸ਼ਨ ਨਾ ਹੋ ਜਾਏ ਕਿਸੇ ਤੋਂ।
ਠੀਕ ਹੈ।
ਇਸ ਕਰਕੇ ਜ਼ਰੂਰੀ ਹੈ ਜੀ। ਅੱਜ ਕੱਲ੍ਹ ਕੋਈ ਪਤਾ ਨਹੀਂ, ਇੰਨੀ ਕੁ ਪਾਣੀ ਬਾਹਰ ਆ ਰਹੀ, ਠੀਕ ਹੈ ਬੇਟਾ? ਮੂੰਹ 'ਚ ਪਾ ਕੇ ਨਾ ਲਗਾਤਾਰ ਫੂਕ ਮਾਰਨੀ ਹੋਗੀ, ਠੀਕ ਹੈ? ਚਲੋ, ਚਲੋ, ਮਾਰੋ, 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 ਚਲੋ, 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 ਬਸ। ਸ਼ਾਬਾਸ਼। ਜ਼ੀਰੋ ਆਈ ਸਰ ਜੀ।
ਠੀਕ ਹੈ ਜੀ।
ਪਿੱਛੇ ਵਾਲੇ ਕੀ ਹੋਰ
ਉਹ ਗਏ ਉੱਧਰ ਲੈ।
ਲੰਬੀ ਮਾਰਨੀ, ਹਾਂ, ਲੰਬੀ ਮਾਰਨੀ। ਚਲੋ, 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 ਬਸ।
ਠੀਕ ਹੈ ਜੀ।
ਜ਼ੀਰੋ।
ਜ਼ੀਰੋ, ਠੀਕ।
ਲੈ ਨਿੱਪਲ ਬਦਲ, ਨਿੱਪਲ ਬਦਲਿਆ ਕਰ ਯਾਰ।
ਮੋਟਰਸਾਈਕਲ ਨੰਬਰ, ਮੋਟਰਸਾਈਕਲ ਨਹੀਂ ਦੱਸਣੀ। ਮੇਰੇ ਕੋਲ ਨਾ ਜੀ, ਨਾ ਦੱਸ ਬੇਟਾ, ਅਸੀਂ ਨੰਬਰ ਵੀ ਨੰਬਰ ਪਲੇਟ ਪਾ ਦੇਣਾ।
ਇੱਧਰ ਆ ਜਾ, ਇੱਧਰ। ਗੋਲੂ ਵਾਲੇ ਅਖਾੜੇ ਵਿੱਚ ਹੈ ਮੁੱਲਾਂਪੁਰ। ਜਿੰਨੇ ਮਰਜ਼ੀ ਮਰਵਾਓ। ਚਲੋ ਜੀ, ਚਲੋ।
ਪੈਗ ਲਾਇਆ ਨਹੀਂ ਅੱਜ?
ਮਹਾਰਾਜ, 10 ਸਾਲ ਹੋ ਗਏ ਆਂਦਾ, ਮੀਟ ਖਰਾਬ ਕਰ ਲਿਆ ਅੱਗੇ ਨੂੰ।
ਸਾਰਾ ਕੁਝ ਛੱਡਤਾ ਜੀ।
ਲੰਘਦਾ ਹੀ ਨਹੀਂ ਅੱਗੇ ਨੂੰ। ਚੱਲ ਕੋਈ ਨਹੀਂ, ਫੂਕ ਮਾਰ
ਲਓ, ਮਾਰ ਲਓ, ਕੋਈ ਨਹੀਂ। ਬੀੜੀ ਪੀ, ਬੀੜੀ ਦਾ ਚੱਲ ਕੋਈ ਬੀੜੀ ਨਹੀਂ ਆਉਂਦੀ, ਕੋਈ ਗੱਲ ਨਹੀਂ, ਬੀੜੀ ਨਹੀਂ। ਵੀਰੋ, ਲੰਬੀ ਫੂਕ ਮਾਰਨੀ ਹੈ, ਮੇਰੇ ਹੱਥ ਕਰੋ ਮਾੜਾ ਜਿਹਾ, ਹੱਥ ਕਰੋ, ਏਦਾਂ। ਏਦਾਂ ਲੰਬੀ ਫੂਕ, ਠੀਕ ਹੈ? ਮੂੰਹ 'ਚ ਪਾ ਲਓ, ਮੂੰਹ 'ਚ ਪਾ ਲਓ, ਬਿਲਕੁਲ ਫਰੈਸ਼ ਹੈ, ਨਵਾਂ ਲਾ ਰਿਹਾ ਮੈਂ ਬਾਰ ਬਾਰ। ਹੌਲੀ ਹੌਲੀ, ਚਲੋ, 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 ਬਸ। ਜ਼ੀਰੋ, ਜ਼ੀਰੋ, ਚਲੋ। 10 ਸਾਲ ਹੋ ਗਏ।
ਅਸ਼ੋਕ ਕੁਮਾਰ ਜੀ, ਇਹਦੇ ਵਿੱਚ ਫਿਰ ਫੋਟੋ ਵੀ ਨਾਲ ਜਦੋਂ
ਬਿਲਕੁਲ ਸਰ, ਫੋਟੋ ਵੀ ਨਾਲ ਆਉਂਦੀ ਹੈ ਜੀ, ਬੰਦਾ ਮੁੱਕਰ ਵੀ ਨਹੀਂ ਸਕਦਾ ਜੀ।
ਠੀਕ ਹੈ, ਵੀ ਮੈਂ ਨਹੀਂ ਹੈ।
ਮਨਾ ਨਹੀਂ ਕਰ ਸਕਦਾ ਬੰਦਾ ਨੂੰ। ਬਿਲਕੁਲ ਸਰ, ਜਾਓ ਜੀ।